ਐਸ ਐਫ ਆਈ ਦੇ ਵਿੱਚ ਜਿਹੜੇ ਮੇਰੇ ਤੋਂ ਪੁਰਾਣੇ ਮੇਰੇ ਸਾਥੀ ਸੀਗੇ, ਉਹ ਮੈਨੂੰ ਧੱਕੇ ਨਾਲ ਲੈ ਕੇ ਜਾਂਦੇ ਸੀ, ਜਿਵੇਂ ਆਪਾਂ ਨੂੰ ਲੈ ਕੇ ਆਉਂਦੇ ਵੀ ਆਪਾਂ ਧੱਕੇ ਨਾਲ ਬੁਲਾ ਰਹੇ ਹਾਂ ਵੀ ਭਾਈ ਆਓ ਆਪਾਂ ਲੜਾਈ ਲੜਨੀ ਆ, ਸੰਘਰਸ਼ ਕਰਨਾਗਾ। ਤਾਂ ਸਾਡਾ ਵੀ ਉਦੋਂ ਜੀ ਕਰਦਾ ਵੀ ਛੱਡੋ ਪਰੇ, ਆਪਾਂ ਕੀ ਲੈਣਾ, ਵੀ ਇਹ ਸਾਥੀ ਹੈਗੇ ਗੇ, ਆਪੇ ਲੜ ਲੈਣਗੇ। ਫਿਰ ਦੋ ਵਾਰ ਹੁੰਦਾਗਾ, ਫਿਰ ਸਾਨੂੰ ਫੇਰ ਖਿੱਚ ਕੇ ਲੈ ਕੇ ਆਉਣੇ ਪੈਂਦੇ ਆ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਪਤਾ ਲੱਗਦਾਗਾ, ਤੁਸੀਂ ਉਹਦੇ ਵਿੱਚ ਸ਼ਮੂਲੀਅਤ ਕਰਦੇ ਹੋ। ਜਿਵੇਂ ਆਪਾਂ ਇੱਥੇ ਆਪਣੀ ਗਿਣਤੀ ਵੱਧ ਰਹੀ ਆ, ਸ਼ੁਰੂਆਤ ਨਾਲੋਂ ਲੈ ਕੇ ਹੁਣ ਆਪਾਂ ਥੋੜ੍ਹੀ ਜਿਹੀ ਗਿਣਤੀ ਵੱਧ ਰਹੀ ਆ ਆਪਣੀ। ਉਵੇਂ ਹੀ ਜਦੋਂ ਅਸੀਂ ਡਰਦੇ ਕਦੋਂ ਅਸੀਂ, ਜਦੋਂ ਸਾਨੂੰ ਲੜਾਈ ਆਪਣੇ ਆਪ ਲੜਨੀ ਪੈਂਦੀ ਹੈਗੀ, ਫਿਰ ਸਾਨੂੰ ਤਰੀਕੇ ਨਹੀਂ ਲੱਭਦੇ ਵੀ ਅਸੀਂ ਕਿਵੇਂ ਲੜੀਏ। ਜਦੋਂ ਤੁਸੀਂ ਦੂਜਿਆਂ ਨੂੰ ਟਾਈਮ ਦੇ ਕੇ ਦੂਜਿਆਂ ਦੇ ਲਈ ਖੜਨਾ ਸਿੱਖਦੇ ਹੋ, ਫਿਰ ਤੁਹਾਨੂੰ ਇੱਕ ਮਜ਼ਬੂਤੀ ਮਿਲਦੀ ਆ, ਤੁਹਾਨੂੰ ਪਤਾ ਲੱਗਦਾ ਵੀ ਲੜਨਾ ਕਿਵੇਂ ਆ। ਕਿਉਂਕਿ ਦੂਜੇ ਦੇ ਲਈ ਅਸੀਂ ਉਵੇਂ ਇਮੋਸ਼ਨਲੀ ਤੌਰ ਤੇ ਉਹਦੇ ਨਾਲ ਅਟੈਚ ਨਹੀਂ ਹੁੰਦੇ, ਪਰ ਸਾਨੂੰ ਇਹ ਜ਼ਰੂਰ ਹੁੰਦਾ ਹੈਗਾ ਵੀ ਜਿਹੜਾ ਸਾਡਾ ਸਾਥੀ ਆ ਉਹਦਾ ਕੰਮ ਹੋ ਜੇ, ਤਾਂ ਕਿ ਸਾਨੂੰ ਵੀ ਸਿੱਖਣ ਨੂੰ ਮਿਲੂਗਾ ਤੇ ਉਹਦੀ ਸਟਰੈਂਥ ਵੀ ਵਧੂਗੀ, ਉਹ ਸਾਡੇ ਨਾਲ ਜੁੜੂਗਾ। ਸਾਥੀ ਜੁੜਦੇ ਵੀ ਐਵੇਂ ਆ ਜਥੇਬੰਦੀਆਂ ਦੇ ਵਿੱਚ, ਜਦੋਂ ਜੋੜ ਦਿਆਂਗੇ, ਜਦੋਂ ਅਸੀਂ ਦੂਜੇ ਨਾਲ ਜਾ ਕੇ ਖੜ ਦਿਆਂਗੇ, ਦੂਜੇ ਨੂੰ ਟਾਈਮ ਦਿੰਦੇ ਆਂਗੇ, ਫੇਰ ਆ ਕੇ ਕੋਈ ਸਾਡੇ ਨਾਲ ਜੁੜਦਾ ਗਾ। ਇੱਕ ਸਮਾਂ ਉਹ ਸੀਗਾ ਜਦੋਂ ਅਸੀਂ ਆਪਦੀ ਜਥੇਬੰਦੀ ਦੇ ਵਿੱਚ ਦੋ ਜਣੇ ਸੀਗੇ। ਹੁਣ ਉਸ ਤੋਂ ਬਾਅਦ ਜਦੋਂ ਅਸੀਂ ਹੌਲੀ ਹੌਲੀ ਕੰਮ ਕੀਤਾ ਤਾਂ ਉਹਦੇ ਨਾਲ ਵੱਧਦੇ ਗਏ, ਉਵੇਂ ਸਾਡੇ 'ਚ ਹੈ। ਜਿਵੇਂ ਜਿਵੇਂ ਅਸੀਂ ਆਪਦਾ ਸੰਘਰਸ਼ ਨੂੰ ਮਘਾਉਂਦੇ ਮਘਾਉਂਦੇ ਜਾ ਰਹੇ ਹਾਂਗੇ, ਤੇਜ਼ ਕਰਦੇ ਜਾ ਰਹੇ ਹਾਂ, ਅਸੀਂ ਵੱਧ ਉਸੇ ਜਥੇ ਨੂੰ ਵੱਡਾ ਕਰਦੇ ਜਾ ਰਹੇ ਹਾਂ। ਇੱਥੇ ਆਪਣੇ ਸਾਥੀ ਬੈਠੇ ਨੇਗੇ, ਇਹਨਾਂ ਦੀ ਮੈਂ ਐਗਜ਼ਾਮਪਲ ਦਿੰਦਾ ਗਾ। ਤੇ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੂੰ ਚਾਰ ਦੇ ਚਾਰ ਪੇਪਰ ਦੇ ਵਿੱਚੋਂ ਫੇਲ ਕਰਤਾ ਸੀਗਾ। ਇਹ ਬੈਠੇ ਹੈਗੇ ਆਪਣੇ ਨਾਲ, ਹਿੰਦੀ ਦੇ ਮੈਡਮ ਨੇ ਕਿ ਕੋਰਸ ਵਰਕ ਤੋਂ ਚਾਰ ਦੇ ਚਾਰ ਪੇਪਰਾਂ 'ਚੋਂ ਫੇਲ ਕਰਤਾ ਸੀ। ਹੁਣ ਇਹਨਾਂ ਦਾ ਤਾਂ ਇਹ ਸੀਗਾ ਕਿਉਂਕਿ ਬੰਦਾ ਇਕੱਲਾ ਬੰਦਾ ਕੀ ਕਰ ਸਕਦਾ, ਜਦੋਂ ਤੁਸੀਂ ਐਡੇ ਵੱਡੇ ਸਿਸਟਮ ਨਾਲ ਲੜਨਾ ਹੋਵੇ, ਇਕੱਲਾ ਬੰਦਾ ਕੀ ਕਰ ਸਕਦਾ। ਇਸ ਲਈ ਜਦੋਂ ਤੁਹਾਡੇ ਕੋਲ ਜਥੇਬੰਦਕ ਤਾਕਤ ਹੁੰਦੀ ਹੈ, ਉਦੋਂ ਚਾਹੇ ਤੁਸੀਂ ਇਕੱਲਾ ਬੰਦਾ ਜਾ ਕੇ ਚੱਲ ਜੇ ਇਹਨਾਂ ਨਾਲ। ਹੁਣ ਜਾਂਦਾ ਤਾਂ ਜਥੇਬੰਦੀ ਦੇ ਵਿੱਚੋਂ ਇਕੱਲਾ ਬੰਦਾ ਸੀ, ਪਰ ਉਹਨਾਂ ਨੂੰ ਇਹ ਜ਼ਰੂਰ ਪਤਾ ਹੈਗਾ ਵੀ ਇਹਨਾਂ ਦੇ ਪਿੱਛੇ ਤਾਕਤ ਹੈ। ਜਦੋਂ ਉਹਨਾਂ ਨੂੰ ਇੰਨਾ ਕੁ ਅਹਿਸਾਸ ਹੋ ਜਾਏ ਵੀ ਇਹਦੇ ਪਿੱਛੇ ਤਾਕਤ ਹੈ, ਤਾਂ ਤੁਹਾਡੀ ਜਿਹੜੀ ਲੜਾਈ ਹੈ ਹੋਰ ਤੇਜ਼ ਤੇ ਤਕੜੀ ਹੋ ਜਾਂਦੀ ਆ। ਉਸ ਤੋਂ ਬਾਅਦ ਇਹਨਾਂ ਦਾ ਕੰਮ ਕਿਤੇ ਇਹ ਸੀਗਾ ਵੀ ਕੋਰਸ ਵਰਕ ਦੇ ਵਿੱਚੋਂ ਤੁਸੀਂ ਇੱਕ ਜਾਂ ਦੋ ਪੇਪਰਾਂ ਦੇ ਵਿੱਚੋਂ ਇੰਪਰੂਵਮੈਂਟ ਭਰ ਸਕਦੇ ਹੋ, ਪਰ ਜਦੋਂ ਤੁਸੀਂ ਲੜਦੇ ਹੋਗੇ, ਇਹਨਾਂ ਦੇ ਚਾਰ ਦੇ ਚਾਰ ਪੇਪਰ ਨਾਲੇ ਪਾਸ ਹੋਏ, ਨਾਲੇ ਇੰਪਰੂਵਮੈਂਟ ਵੀ ਭਰੀ ਗਈ। ਹੁਣ ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਵੀ ਇਹ, ਜਿਵੇਂ ਅਸੀਂ ਜਥੇਬੰਦ ਹੋ ਕੇ ਲੜਦੇ ਹਾਂ, ਉਵੇਂ ਹੀ ਸਾਡੀ ਲੜਾਈ ਸੌਖੀ ਹੁੰਦੀ ਹੈ ਤੇ ਜਿੱਤੀ ਜਾਂਦੀ ਆ। ਜਦੋਂ ਜਿਹੜਾ ਕੈਂਡੀਡੇਟ ਹੈ ਇਦਾਂ ਦਾ ਹੈਗਾ ਜਿਹੜਾ ਇਮੋਸ਼ਨਲੀ ਤੌਰ ਤੇ ਉਸ ਚੀਜ਼ ਨਾਲ ਅਟੈਚ ਹੈ, ਪਰ ਜਦੋਂ ਕੋਈ ਜਥੇਬੰਦੀ ਆ ਕੇ ਉਹਦਾ ਸਾਥ ਦਿੰਦੀ ਹੈ, ਉਹ ਚਾਹੇ ਸਾਡੇ ਨਾਲ ਇਮੋਸ਼ਨਲੀ ਤੌਰ ਤੇ ਅਟੈਚ ਨਹੀਂ ਹੁੰਦੀ, ਪਰ ਉਹਦੀ ਤਾਕਤ ਸਾਡੇ ਨਾਲ ਬਰਾਬਰ ਆ ਕੇ ਜਦੋਂ ਖੜਦੀ ਹੈ, ਇੱਕ ਧਿਰ ਬਣ ਕੇ ਖੜਦੀ ਆ, ਤਾਂ ਪੂਰੇ ਦੇ ਪੂਰੇ ਇਸ ਢਾਂਚੇ ਨੂੰ, ਇਸ ਪ੍ਰਸ਼ਾਸਨ ਨੂੰ ਪਤਾ ਹੁੰਦਾ ਵੀ ਇਹਨਾਂ ਦੇ ਪਿੱਛੇ ਕੋਈ ਤਾਕਤ ਹੈ।
ਹੁਣ ਜਦੋਂ ਵੀ ਆਪਾਂ ਐਗਜ਼ਾਮਪਲ ਲੈਂਦੇ ਹੈਗੇ ਕਿਸਾਨ ਅੰਦੋਲਨ ਦੀ, ਕਿੰਨੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਸਾਰੀਆਂ ਦੇ ਸਾਰੀਆਂ ਇੱਕ ਵਾਰ ਇਕੱਠੇ ਹੋ ਕੇ ਸਿਰ ਜੋੜ ਕੇ ਬੈਠੀਆਂ, ਤੇ ਉਦੋਂ ਮੋਦੀ ਵੀ ਇਸ ਕਰਕੇ ਝੁਕਿਆ ਸੀਗਾ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ ਇਹ ਹੁਣ ਇਕੱਠੀਆਂ ਹੋ ਕੇ ਲੜ ਰਹੀਆਂ ਨੇਗੀਆਂ। ਬਹੁਤ ਵਾਰ ਹੋਇਆ ਵੀ ਸਰਕਾਰ ਨੇ ਉਸ ਅੰਦੋਲਨ ਨੂੰ ਖਿਲਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਅੰਦੋਲਨ ਖਿਲਰਿਆ ਕਿਉਂ ਨਹੀਂ? ਕਿਉਂਕਿ ਜਥੇਬੰਦ ਤਾਕਤ ਤੇ ਸਾਰੇ ਜਿੰਨੇ ਲੀਡਰ ਸੀਗੇ ਉਹ ਇਕੱਠੇ ਹੋ ਕੇ ਹਰ ਇੱਕ ਮੁਸ਼ਕਲ ਦਾ ਸਾਹਮਣਾ ਕਰਦੇ ਸੀ। ਉਹੀ ਕਾਰਨ ਸੀ, ਚਾਹੇ ਉੱਥੇ ਸਾਲ ਬੈਠੇ, ਡੇਢ ਸਾਲ ਬੈਠੇ, ਜਿੰਨਾ ਮਰਜ਼ੀ ਚਿਰ ਬੈਠਣਾ ਪੈਂਦਾ, ਪਰ ਜਦੋਂ ਉਹ ਵਾਪਸ ਲੈ ਗਏ ਕਾਨੂੰਨ, ਫੇਰ ਉੱਥੋਂ ਉੱਠ ਕੇ ਆਏ। ਤਾਂ ਉਹੀ ਮਸਲਾ ਸਾਡੇ ਨਾਲ ਹੈ। ਹੁਣ ਜਦੋਂ ਆਪਾਂ ਇੱਥੇ ਕਹਿ ਰਹੇ ਹਾਂ ਵੀ ਸਾਰੇ ਸਾਥੀ ਇੱਥੇ ਆ ਕੇ ਬੋਲਣ, ਉਹਦੇ ਨਾਲ ਕੋਈ ਇਹ ਨਹੀਂ ਹੈਗਾ ਵੀ ਕੋਈ ਬੁਲਾਰਾ ਤਕੜਾ ਬਣ ਜੂਗਾ ਜਾਂ ਕੋਈ ਪਤਾ ਨਹੀਂ ਕੀ ਮਿਲ ਜੂਗਾ, ਪਰ ਇੰਨਾ ਕੁ ਜ਼ਰੂਰ ਹੈ ਵੀ ਜਿਹੜੇ ਇੱਥੇ ਸਾਥੀ ਬੋਲ ਰਹੇ ਆ ਉਹਨਾਂ ਨੂੰ ਪਤਾ ਇਹ ਹੋ ਜਾਂਦਾਗਾ ਵੀ ਸਾਡੇ ਸਾਥੀ ਜੇ ਅਸੀਂ ਕਿਤੇ ਚੱਲ ਜਾਂਦੇ ਆ ਤਾਂ ਪਿੱਛੋਂ ਸਾਡੇ ਲਈ ਸਾਡੇ ਕੋਲ ਤਾਕਤ ਹੈਗੀ ਆ ਜਿਹੜੀ ਇਸ ਇਸ ਮੂਵਮੈਂਟ ਨੂੰ ਹੋਰ ਤੇਜ਼ੀ ਨਾਲ ਅੱਗੇ ਲੈ ਜੂਗੀ। ਤਾਂ ਹੁਣ ਮੇਰੇ ਮੇਰੇ ਕੋਲ ਵੀ ਉਹੀ ਖਾਸਾ ਹੈ। ਮੈਂ ਹੁਣ ਤੁਹਾਨੂੰ ਦੱਸਤੀ ਵੀ ਜਿਹੜਾ ਜੁੜਨ ਦਾ ਮਸਲਾ ਹੁੰਦਾ, ਜੁੜਦਾ ਬੰਦਾ ਕਿਵੇਂ ਆ। ਤਾਂ ਜਦੋਂ ਤੁਸੀਂ ਦੂਜੇ ਦੀ ਪ੍ਰੋਬਲਮ ਨੂੰ ਆਪਦੀ ਸਮਝ ਕੇ ਪਰ ਉਹਨੂੰ ਇਮੋਸ਼ਨਲੀ ਤੌਰ ਤੇ ਨਹੀਂ ਲੜਦੇ, ਉਹਨੂੰ ਲੌਜੀਕਲੀ ਤੌਰ ਤੇ ਲੜਦੇ ਹੋ ਤੇ ਉਸ ਨੂੰ ਇੱਕ ਸਿਸਟਮੈਟਿਕਲੀ ਜਿਹੜੀ ਪ੍ਰੋਬਲਮ ਹੈ ਉਹਨੂੰ ਲੈ ਕੇ ਲੜਦੇ ਹੋ, ਤਾਂ ਤੁਸੀਂ ਜ਼ਰੂਰ ਜਿੱਤਦੇ ਹੋਗੇ ਤੇ ਦੂਜੇ ਸਾਥੀ ਵੀ ਤੁਹਾਡੇ ਨਾਲ ਆ ਕੇ ਜੁੜਦੇ ਆ। ਐਵੇਂ ਜਿਵੇਂ ਜਿਵੇਂ ਅਸੀਂ ਕੰਮ ਕਰਦੇ ਰਹਿੰਦੇ ਹੈਗੇ ਤਾਂ ਬਾਕੀ ਸਾਥੀ ਵੀ ਸਾਡੇ ਨਾਲ ਜੁੜਦੇ ਰਹਿੰਦੇ ਆ। ਤਾਂ ਹੁਣ ਜਦੋਂ ਇਹ ਲੜਾਈ ਸਾਡੇ ਮੋਢਿਆਂ ਤੇ ਆ ਕੇ ਪੈ ਚੁੱਕੀ ਹੈ ਤਾਂ ਹੁਣ ਇਹਨੂੰ ਅਸੀਂ ਲੜ ਵੀ ਰਹਾਂਗੇ। ਕੱਲ੍ਹ ਨੂੰ ਜਦੋਂ ਅਸੀਂ ਕਾਲਜਾਂ ਦੇ ਵਿੱਚ ਚੱਲ ਗਏ ਤਾਂ ਮੇਰਾ ਇਹ ਖਾਸਾ ਹੈ ਵੀ ਸਾਡੇ ਚੋਂ ਵੀ ਬਹੁਤ ਸਾਰੇ ਸਾਥੀ ਇਹ ਅਗਲੀਆਂ ਆਉਣ ਵਾਲੀਆਂ ਲੜਾਈਆਂ ਤੋਂ ਮੁੱਖ ਮੋੜ ਲੈਣਗੇ। ਤਾਂ ਮੈਂ ਚਾਹੁੰਦਾ ਵੀ ਮੈਨੂੰ ਇਸ ਗੱਲ ਤੇ ਝੂਠਾ ਠਹਿਰਾਇਆ ਜਾਵਾਂ, ਤਾਂ ਕਿ ਇਹ ਨਾ ਹੋਵੇ ਵੀ ਸਾਡੇ ਨਾਲ ਵੀ ਉਹੀ ਹੋਵੇ ਜਿਹੜੇ ਪਿਛਲੇ ਸਾਥੀ ਪਹਿਲਾਂ ਸਾਡੇ ਨਾਲ ਚੱਲ ਗਏ ਤੇ ਅਸੀਂ ਹੁਣ ਉਹਨਾਂ ਨੂੰ ਆਵਾਜ਼ਾਂ ਮਾਰ ਰਹੇ ਹਾਂਗੇ। ਹੁਣ ਜਿਵੇਂ ਹੁੰਦਾਗਾ ਵੀ ਸਾਰਿਆਂ ਤੋਂ ਕਿਸਾਨ ਜਥੇਬੰਦੀਆਂ ਤੋਂ ਖਾਸ ਕਰਕੇ ਇਹ ਆਸ ਰੱਖੀ ਜਾਂਦੀ ਹੈ ਵੀ ਜੇ ਕਾਲਜ ਦਾ ਮਸਲਾ ਗਾ ਤਾਂ ਵੀ ਕਿਸਾਨ ਜਥੇਬੰਦੀਆਂ ਆ ਕੇ ਲੜਨ, ਸਾਡੇ ਪਿੰਡ ਦਾ ਮਸਲਾ ਉੱਥੇ ਵੀ ਕਿਸਾਨ ਜਥੇਬੰਦੀਆਂ ਆ ਕੇ ਲੜਨ। ਤਾਂ ਹੁਣ ਘੱਟੋ ਘੱਟ ਜਦੋਂ ਅਸੀਂ ਇੱਕ ਆਪਦੇ ਆਪ ਨੂੰ ਇਹ ਕਹਿੰਦੇ ਆ ਵੀ ਅਸੀਂ ਪੜ੍ਹੇ ਲਿਖੇ ਆ, ਐਮਫਿਲ ਕੀਤੀ ਆ, ਪੀ ਐਚ ਡੀ ਕੀਤੀ ਆ, ਅਸੀਂ ਬੁੱਧੀਜੀਵੀ ਆ, ਤਾਂ ਪੰਜਾਬ ਦਾ ਸੱਚੀ ਉਹ ਡਿਸਕੋਰਸ ਚੇਂਜ ਹੋਣਾ ਚਾਹੀਦਾ ਗਾ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਐਕਸਟਰੀਮਿਜ਼ਮ ਹੈ ਉਹ ਪੂਰੇ ਦੇ ਪੂਰੇ ਹਾਈਪ ਤੇ ਆ। ਉਹ ਇਕੱਲਾ ਪੰਜਾਬ 'ਚ ਨਹੀਂ ਹੈਗਾ, ਪੂਰੇ ਵਰਲਡ ਵਾਈਡ ਤੌਰ ਤੇ ਅਸੀਂ ਦੇਖ ਰਹੇ ਹਾਂ ਫਾਸ਼ਿਜ਼ਮ ਰਾਈਜ਼ ਕਰ ਰਿਹਾ ਹੈਗਾ। ਉਵੇਂ ਜਿਹੜਾ ਰਾਈਟ ਵਿੰਗ ਹੈ ਉਹ ਉੱਭਰ ਰਿਹਾ ਹੈਗਾ।
ਉਹਦੇ ਵਿੱਚ ਸਾਡੇ ਕੋਲ ਕੋਈ ਸਪੇਸ ਨਹੀਂ ਹੈਗੀ ਤੇ ਨਾ ਹੀ ਸਾਡੀ ਲੜਾਈ ਤੋਂ ਬਿਨਾਂ ਅਸੀਂ ਉਸ ਸਪੇਸ ਦੇ ਵਿੱਚ ਐਂਟਰ ਕਰ ਸਕਦੇ ਹਾਂ। ਕਿਸੇ ਵੀ ਚੀਜ਼ ਦੇ ਵਿੱਚ ਜਦੋਂ ਤੁਸੀਂ ਪੈਨੇਟ੍ਰੇਸ਼ਨ ਕਰਨੀ ਹੈ, ਮੰਨ ਲਓ ਅੱਗੇ ਜਾ ਕੇ ਵਧਣਾ, ਉਹਨੂੰ ਤੋੜਨਾ ਗਾ, ਤਾਂ ਉਹਦੇ ਲਈ ਤੁਹਾਨੂੰ ਆਪਦੇ ਲਈ ਜਥੇਬੰਦਕ ਹੋ ਕੇ ਉਸ ਲੜਾਈ ਨੂੰ ਤਿੱਖਾ ਕਰਨ ਦੇ ਨਾਲ ਨਾਲ ਤੁਹਾਡੀ ਸ਼ਕਤੀ ਉਨੀ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਇਹ ਨਹੀਂ ਹੈਗਾ ਇਕੱਲੀ ਤੁਸੀਂ ਇੱਕ ਵਿਰੋਧੀ ਧਿਰ ਨਾਲ ਉਹ ਕਰ ਰਹੇ ਹੋਗੇ, ਲੜਾਈ ਲੜ ਰਹੇ ਹੋਗੇ, ਉਹਦੇ ਪਿੱਛੇ ਦਾ ਪੂਰੇ ਦਾ ਪੂਰਾ ਜਿਹੜਾ ਢਾਂਚਾ ਗਾ ਉਹ ਖੜਾ ਕਰ ਚੁੱਕੀਆਂ ਨੇਗੀਆਂ। ਉਹ ਚਾਹੇ ਇੱਥੋਂ ਦਾ ਤੁਸੀਂ ਢਾਂਚਾ ਦੇਖ ਲਓ, ਚਾਹੇ ਤੁਸੀਂ ਅਮਰੀਕਾ ਦਾ ਦੇਖ ਲਓ, ਚਾਹੇ ਜਿੱਥੋਂ ਮਰਜ਼ੀ ਦਾ ਦੇਖ ਲਓ। ਤਾਂ ਜਦੋਂ ਕਿਸਾਨ ਅੰਦੋਲਨ ਵੇਲੇ ਬੈਠੇ ਸੀਗੇ ਸਾਥੀ ਜਾ ਕੇ ਉੱਥੇ, ਉਹਨਾਂ ਨੂੰ ਵੀ ਸਿੱਖਣ ਨੂੰ ਮਿਲਿਆ ਸੀ ਕਿ ਆਮ ਬੰਦਿਆਂ ਨੂੰ ਡਬਲਿਊ ਟੀ ਦਾ ਪਤਾ ਲੱਗ ਗਿਆ ਸੀ, ਯੂ ਐਨ ਓ ਦਾ ਪਤਾ ਲੱਗ ਗਿਆ ਸੀ। ਤਾਂ ਇੱਥੇ ਵੀ ਇਹੀ ਹੈ, ਹਰ ਇੱਕ ਜਿਹੜਾ ਇੱਥੇ ਵਿਦਿਆਰਥੀ ਬੈਠਾ ਹੈਗਾ ਉਹਦੇ ਕੋਲ ਬਹੁਤ ਸਾਰੀ ਨੌਲੇਜ ਹੈ। ਜਿਹੜੀ ਚੀਜ਼ ਮੈਨੂੰ ਨਹੀਂ ਪਤਾ, ਉੱਥੇ ਜਿਵੇਂ ਸਾਥੀ ਗੱਲ ਕਰ ਰਹੇ ਸੀ ਕਿ ਭਗਵੰਤ ਮਾਨ ਨੇ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਸਕੂਲ ਦੇ ਵਿੱਚ ਜਿਹੜੇ ਫੌਜੀ ਸੀਗੇ, ਰਿਟਾਇਰਡ ਫੌਜੀ ਸੀ, ਉਹਨਾਂ ਨੂੰ ਰੱਖੇ ਤੇ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਦਿੱਤੇ। ਤਾਂ ਹੁਣ ਉਹ ਤਾਂ ਇੱਥੇ ਤੱਕ ਮੰਨ ਲਓ ਇੱਥੇ ਤੱਕ ਆ ਚੁੱਕੇ ਆ ਵੀ ਜੇ ਉਹਨਾਂ ਨੇ ਦਸ ਹਜ਼ਾਰ ਦੀ ਨੌਕਰੀ ਵੀ ਦੇਣੀ ਆ, ਉਹਨੂੰ ਵੀ ਜੁਆਇਨਿੰਗ ਲੈਟਰ ਦੇ ਰਿਹਾ। ਉਹਦਾ ਕੀ ਹੈ, ਤੁਸੀਂ ਹੁਣ ਸੋਚ ਸਕਦੇ ਆ ਆਪਾਂ ਇੱਥੇ ਵੀ ਇੰਨੇ ਜਿਹੜਾ ਛੋਟਾ ਲੈਵਲ ਹੈ ਉਹ ਲੈਵਲ ਤੇ ਆ ਕੇ ਇੱਕ ਮੁੱਖ ਮੰਤਰੀ ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਰਿਹਾ ਹੈਗਾ, ਤੇ ਸਾਡੀ ਭਰਤੀ ਦਾ ਤਾਂ ਪੱਧਰ ਬਹੁਤ ਉੱਚਾ ਹੈ। ਇੱਕ ਖਬਰ ਹੋਰ ਪੜ੍ਹੀ ਸੀ ਅੱਜ ਦੇ ਅਖਬਾਰ ਦੇ ਵਿੱਚ, ਸ਼ਾਇਦ ਵੀਹ ਕੁ ਅਸਾਮੀਆਂ ਸੀਗੀਆਂ ਚੌਕ ਚੌਕੀਦਾਰ ਤੇ ਪੀਅਨ ਦੀਆਂ, ਤੇ ਉਹਦੇ ਲਈ ਸਤਵੰਜਾ ਸੌ ਕੈਂਡੀਡੇਟ ਉਹਦੇ ਲਈ ਆ ਰਿਹਾ ਹੈਗਾ, ਪੀਅਨ ਦੇ ਲਈ, ਚੌਕੀਦਾਰ ਦੇ ਲਈ ਸਤਵੰਜਾ ਸੌ ਬੰਦਾ ਅਪੀਅਰ ਹੋ ਰਿਹਾ ਹੈਗਾ ਨੌਕਰੀ ਲੈਣ ਦੇ ਲਈ। ਤਾਂ ਹੁਣ ਹਾਲਤਾਂ ਤਾਂ ਇੱਥੇ ਤੱਕ ਪਹੁੰਚ ਚੁੱਕੀਆਂ ਨੇ ਵੀ ਸਾਡੇ ਕੋਲ ਜਿਹੜਾ ਸਰਕਾਰੀ ਨੌਕਰੀ ਦਾ ਜਿਹੜਾ ਉਹ ਹੈਗਾ, ਪੂਰੇ ਦੇ ਪੂਰੇ ਨੌਕਰੀ ਉਹਦੇ ਦੇ ਵਿੱਚ ਜੌਬ ਲੈਣੀ ਹੈ, ਉਹਦੇ 'ਚੋਂ ਇੱਕ ਪਰਸੈਂਟ ਵੀ ਨਹੀਂ ਰਿਹਾ। ਤਾਂ ਹੁਣ ਅਸੀਂ ਜੇ ਸਭ ਤੋਂ ਵੱਧ ਪੜ੍ਹੇ ਲਿਖੇ ਆਪਣੇ ਆਪ ਨੂੰ ਕਹਿ ਰਹੇ ਹਾਂ, ਤਾਂ ਇਹ ਆਸ ਕਰਦੇ ਹਾਂ ਵੀ ਸਾਰੇ ਕੈਂਡੀਡੇਟ ਇੱਥੇ ਆ ਕੇ ਬੋਲਣ। ਇਹ ਨਹੀਂ ਹੈਗਾ ਵੀ ਕਿਸੇ ਕੋਲ ਕੁਝ ਬੋਲਣ ਨੂੰ ਨਹੀਂ ਹੈਗਾ, ਸਾਡੇ ਨਾਲੋਂ ਵੱਧ ਵੀ ਬੋਲ ਸਕਦੇ, ਸਾਡੇ ਨਾਲੋਂ ਬਹੁਤ ਵਧੀਆ ਵੀ ਬੋਲ ਸਕਦੇ ਆ। ਤਾਂ ਮੈਂ ਇੱਕ ਹੋਰ ਅਪੀਲ ਕਰਦਾ, ਜਦੋਂ ਮੰਨ ਲਓ ਉੱਥੇ ਅੰਦੋਲਨ ਕੋਈ ਵੀ ਚੱਲਦਾ ਹੁੰਦਾ, ਉੱਥੇ ਇਹ ਹੁੰਦਾ ਗਾ, ਮੰਨ ਲਓ ਜਿੰਨੇ ਵੀ ਆਪਾਂ ਇੱਥੇ ਸਬਜੈਕਟ ਬੈਠੇ ਆ, ਤਾਂ ਮੈਨੂੰ ਇਹ ਲੱਗਦਾ ਵੀ ਸਾਨੂੰ ਇੱਕ ਦਿਨ ਇੱਕ ਸਬਜੈਕਟ ਦੀ ਡਿਊਟੀ ਲਾ ਕੇ ਵੀ ਅੱਜ ਬਈ ਪੰਜਾਬੀ ਨੇ ਹੀ ਸਟੇਜ ਚਲਾਉਣੀ ਆ ਤੇ ਪੰਜਾਬੀ ਦੇ ਹੀ ਬੁਲਾਰੇ ਬੋਲਣਗੇ, ਉਦੋਂ ਘੱਟੋ ਘੱਟ ਤਿੰਨ ਚਾਰ ਬੁਲਾਰੇ ਹੋਣ ਤੇ ਸਟੇਜ ਚਲਾਉਣ ਤੇ ਉਹ ਕਰਨ, ਉਸ ਤੋਂ ਨੈਕਸਟ ਡੇ ਦੂਜੇ ਦੀ ਵਾਰੀ ਲਾਈ ਜਾਵੇ, ਨੈਕਸਟ ਡੇ ਦੂਜੇ ਦੀ ਵਾਰੀ ਲਾਈ ਜਾਵੇ, ਤਾਂ ਕਿ ਘੱਟੋ ਘੱਟ ਸਾਰਿਆਂ ਨੂੰ ਮੌਕਾ ਮਿਲ ਸਕੇ। ਤਾਂ ਇਹਦੇ ਨਾਲ ਇੱਕ ਤਾਂ ਸਾਡੇ ਸਾਰਿਆਂ ਦੇ ਵਿਚਾਰ ਆ ਜਾਣਗੇ ਤੇ ਸਾਰੇ ਸਾਥੀ ਇੱਥੇ ਜਿਹੜਾ ਬੋਲਣ ਦਾ ਉਹਨਾਂ ਨੂੰ ਸੁਭਾਅ ਹੈ ਜਾਂ ਉਹਨਾਂ ਨੂੰ ਬੋਲਣ ਦਾ ਤਰੀਕਾ ਤੇ ਜਿਹੜਾ ਵੀ ਜਿੱਥੋਂ ਉਹ ਡਰਦੇ ਆ, ਉਹ ਉਹਨਾਂ ਦਾ ਡਰ ਨਿਕਲ ਜਾਊਗਾ।
ਤਾਂ ਇੰਨੀਆਂ ਗੱਲਾਂ ਕਹਿੰਦਾ ਕਹਿੰਦਾ ਹੋਇਆ ਇਹ ਆਸ ਕਰਦਾ ਵੀ ਸਾਡੀ ਗਿਣਤੀ ਹੋਰ ਵਧੂਗੀ। ਜਿਹੜੇ ਸਾਡੇ ਸਾਥੀ, ਉਹਨਾਂ ਨੂੰ ਵੀ ਅਪੀਲ ਆ, ਜਿਹੜੇ ਸਾਥੀ ਘਰੇ ਬੈਠੇ ਆ ਉਹ ਵੀ ਇੱਥੇ ਆ ਕੇ ਜੁੜਨਗੇ। ਇਨਕਲਾਬ ਇਨਕਲਾਬ ਜਿੰਦਾਬਾਦ ਸਾਥੀਓ, ਜਿੱਤ।